ਮੈਂ ਖਾਬ ਜੋ ਸਜਾਏ ਸਦਾ ਤੈਨੂੰ ਦੇਖਿਆ।
ਵੇ ਤੂੰ ਵੱਡੇ ਪੈਰੀ ਗਿਆ, ਹਾੜਾ ਨਿੱਕੇ ਪੈਰੀ ਆ ਜਾ। ਕੀ ਦੋਸਤੋ, ਇਸ ਗੀਤ ਦੀਆਂ ਸੱਚ ਵਿੱਚ ਲਾਈਨਾਂ ਪੂਰੀਆਂ ਹੋਣਗੀਆਂ? ਆਖਿਰ ਕੀ ਸੱਚ ਵਿੱਚ ਸਿੱਧੂ ਮੂਸੇਵਾਲਾ ਦੁਬਾਰਾ ਇਸ ਧਰਤੀ ਤੇ ਜਨਮ ਲਵੇਗਾ? ਕੋਈ ਇੱਕ ਅੱਧਾ ਨਹੀਂ, ਕੋਈ ਪਿੰਡ ਇੱਕ ਅੱਧਾ ਨਹੀਂ, ਸਾਰਾ ਸੰਸਾਰ ਇਸ ਅਰਦਾਸ ਵਿੱਚ ਇਕਜੁੱਟ ਹੋਇਆ ਹੈ ਕਿ ਸਾਡਾ ਸਿੱਧੂ ਵੀਰ ਪ੍ਰਮਾਤਮਾ ਵਾਪਸ ਕਰ ਦੇਵੇ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੇ YouTube channel Jatt boys ਦੇ ਵਿੱਚ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਸੂਤਰਾਂ ਤੋਂ ਦੱਸਣ ਦੇ ਮੁਤਾਬਕ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਜੀ ਪ੍ਰੈਗਨੈਂਟ ਨੇ ਅਤੇ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਉਹ ਮਾਰਚ ਮਹੀਨੇ ਨਵੇਂ ਬੱਚੇ ਨੂੰ ਜਨਮ ਦੇਣਗੇ। ਤੁਹਾਨੂੰ ਦੱਸ ਦਈਏ ਕਿ ਮਾਰਚ ਮਹੀਨਾ ਚੱਲ ਰਿਹਾ ਹੈ, ਜਦ ਵੀ ਸਿੱਧੂ ਦੀ ਮਾਂ ਨਵੇਂ ਬੱਚਿਆਂ ਨੂੰ ਜਨਮ ਦੇਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਤਸਵੀਰਾਂ ਸਾਂਝੀਆਂ ਕਰਾਂਗੇ। ਅਤੇ ਅਸੀਂ ਇਹ ਵੀ ਦੇਖਦੇ ਹਾਂ ਕਿ ਬਲਕੌਰ ਸਿੰਘ ਅਤੇ ਚਰਨ ਕੌਰ ਆਪਣੇ ਨਵ ਜੰਮੇ ਬੱਚੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਂਝੀਆਂ ਕਰਦੇ ਨੇ ਜਾਂ ਨਹੀਂ। ਬਾਕੀ ਦੋਸਤੋ, ਤੁਹਾਨੂੰ jaswinder brar ਜੀ ਦਾ ਗਾਣਾ ਕਿਸ ਤਰ੍ਹਾਂ ਦਾ ਲੱਗਿਆ, ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਜੇ ਅਤੇ ਉਹਨਾਂ ਦੇ ਫੈਨਸ ਚਾਹਣ ਵਾਲੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖਣਾ ਜ਼ਰੂਰ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਅਬ ਜਾਣ ਕੇ ਨਾ ਬਣ ਅਣਜਾਣ ਸੋਹਣਿਆ।